Sanehra TV ਦੇ ਸਤਿਕਾਰਯੋਗ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਦਾਸ ਰਜਿੰਦਰ ਸਿੰਘ ਖਾਲਸਾ, ਖਾਲਸਾ ਪੰਚਾਇਤ। ਇਹ ਨਹੀਂ ਕਹਾਂਗਾ ਪੰਥ ਦਾ ਨਵਾਂ ਮੁੱਦਾ ਲੈ ਕੇ ਹਾਜ਼ਰ ਹੋਇਆ। ਮੁੱਦਾ ਉਹੀ ਜਿਹੜਾ ਪਿਛਲੇ ਕੁਝ ਮਹੀਨਿਆਂ ਤੋਂ ਚੱਲ ਰਿਹਾ, ਜਿਹਦੇ ਵਿੱਚ ਬੜੇ ਉਤਾਰ ਤੇ ਚੜ੍ਹਾਅ ਆ ਰਹੇ ਨੇ। ਜੋ ਕੁਝ ਪਿਛਲੇ ਦਿਨਾਂ 'ਚ ਹੋਇਆ, ਉਹਨੂੰ ਵੇਖ ਕੇ ਮੈਨੂੰ ਗੁਰੂ ਅਰਜਨ ਪਾਤਸ਼ਾਹ ਦਾ ਇੱਕ ਪਾਵਨ ਸ਼ਬਦ ਯਾਦ ਆ ਰਿਹਾ, ਜਿੱਥੇ ਸਤਿਗੁਰੂ ਬਖਸ਼ਿਸ਼ ਕਰਦੇ ਨੇ ਪੰਜਵੇਂ ਨਾਨਕ, ਉਘਰ ਗਿਆ ਜੈਸੇ ਖੋਟਾ ਟਬੂਆ, ਨਦਰ ਸਰਾਫਾ ਆਇਆ। ਪੁਰਾਣੇ ਸਮੇਂ ਦੇ ਵਿੱਚ ਚਾਂਦੀ ਦੇ ਸਿੱਕੇ ਹੁੰਦੇ ਸਨ, ਰੁਪਈਏ ਚਾਂਦੀ ਦੇ ਹੁੰਦੇ ਸਨ। ਜਿਹੜੇ ਕੋਈ ਮੇਰੀ ਉਮਰ ਦੇ ਨੇ ਜਾਂ ਮੇਰੇ ਤੋਂ ਕੁਝ ਵੱਡੇ ਵੀ ਹੋ ਸਕਦੇ ਨੇ, ਕੁਝ ਉਸ ਤੋਂ ਬਾਅਦ ਵੀ, ਉਹ ਜਾਣਦੇ ਹੋਣਗੇ ਚਾਂਦੀ ਦੇ ਰੁਪਈਏ ਹੁੰਦੇ ਸਨ, ਬੜੀ ਵੈਲਿਊ ਹੁੰਦੀ ਸੀ ਚਾਂਦੀ ਦੇ ਰੁਪਈਏ ਦੀ। ਔਰ ਜਿਹੜਾ ਇੱਕ ਰੁਪਿਆ ਹੁੰਦਾ ਸੀ, ਉਹਦੇ ਵਿੱਚ ਉਨੀ ਚਾਂਦੀ ਲੱਗੀ ਹੁੰਦੀ ਸੀ ਜਿਹੜੀ ਉਸ ਵੇਲੇ ਵੈਲਿਊ ਸੀ ਰੁਪਏ ਦੀ। ਅੱਜ ਦੇ ਹਿਸਾਬ ਨਾਲ ਕਿਹਾ ਜਾਵੇ ਤੇ ਸੌ ਤੋਂ ਉੱਤੇ ਦਾ ਉਹ ਇੱਕ ਰੁਪਈਆ ਹੋਏਗਾ। ਲੋਕੀ ਉਸ ਵੇਲੇ ਸਿੱਕੇ ਦੇ ਬਿਲਕੁਲ ਨਕਲੀ ਬਣਾ ਕੇ ਰੁਪਏ ਤੇ ਮਾਰਕੀਟ ਦੇ ਵਿੱਚ ਚਲਾ ਦਿੰਦੇ ਸਨ। ਆਮ ਵਿਅਕਤੀ ਜਿਹੜਾ ਉਹਨੂੰ ਪਛਾਣ ਨਹੀਂ ਸੀ ਸਕਦਾ, ਕਿਉਂਕਿ ਬਿਲਕੁਲ ਹੂ ਬਹੂ ਬਣਿਆ ਹੁੰਦਾ ਸੀ ਸਿੱਕੇ ਦਾ। ਲੇਕਿਨ ਜੇ ਕਿਤੇ ਉਹ ਸਰਾਫ ਦੇ ਕੋਲ ਚਲਾ ਜਾਏ ਤੇ ਉਹ ਪਲ ਦੇ ਵਿੱਚ ਪਛਾਣ ਲੈਂਦਾ ਸੀ ਵੀ ਇਹ ਚਾਂਦੀ ਨਹੀਂ, ਸਿੱਕਾ ਹੈ। ਉਸ ਦਾ ਪ੍ਰਮਾਣ ਸਤਿਗੁਰੂ ਨੇ ਦਿੱਤਾ, ਉਘਰ ਗਿਆ ਜੈਸੇ ਖੋਟਾ ਡਬੂਆ। ਜਿਵੇਂ ਖੋਟਾ ਸਿੱਕਾ ਜਾ ਕੇ ਸਰਾਫ ਦੇ ਕੋਲ ਪਹੁੰਚ ਜਾਏ, ਨਜ਼ਰ ਸਰਾਫਾ ਆਇਆ, ਸਰਾਫ ਦੇ ਕੋਲ ਪਹੁੰਚ ਜਾਏ ਤੇ ਪਲ 'ਚ ਪਛਾਣ ਲੈਂਦਾ ਕਿ ਇਹ ਤਾਂ ਨਕਲੀ ਹੈ, ਚੁੱਕ ਕੇ ਬਾਹਰ ਮਾਰਦਾ। ਸਾਡੇ ਵੀ ਬਹੁਤ ਖੋਟੇ ਸਿੱਕੇ ਬੜੇ ਸਮੇਂ ਤੋਂ ਚੱਲ ਰਹੇ ਸਨ। ਉਹਦੇ ਵਿੱਚ ਮੇਨਲੀ ਅਕਾਲੀ ਲੀਡਰਸ਼ਿਪ ਹੈ ਔਰ ਉਹਦਾ ਇੱਕ ਪਾਸਾ ਅਕਾਲੀ ਲੀਡਰਸ਼ਿਪ ਹੈ, ਦੂਜਾ ਪਾਸਾ ਨੇ ਸਾਡੇ ਜਥੇਦਾਰ ਸਾਹਿਬਾਨ, ਜਿਨ੍ਹਾਂ ਨੂੰ ਅਸੀਂ ਸੁਪਰੀਮ ਕਹਿ ਰਹੇ ਹਾਂ। ਦੋ ਦਸੰਬਰ ਨੂੰ ਜੋ ਸਾਰੇ ਸੰਸਾਰ ਨੇ ਵੇਖਿਆ, ਬੜੀ ਉਹਦੀਆਂ ਚਰਚਾ ਹੋਈਆਂ ਕਿ ਜੀ ਦੇਖੋ ਸਿੱਖ ਕੌਮ ਦੇ ਕੋਲ ਕਿੱਡਾ ਸਟਰੋਂਗ ਸਿਸਟਮ ਹੈ, ਜਿਹਦੇ ਅੱਗੇ ਬੜੇ ਬੜੇ ਸਿਆਸੀ ਲੀਡਰ ਵੀ ਆ ਕੇ ਨਿਉ ਜਾਂਦੇ ਨੇ, ਹੱਥ ਬੰਨ੍ਹ ਕੇ ਖੜ੍ਹੇ ਨੇ। ਮੈਂ ਜਦੋਂ ਤੋਂ ਕਿਹਾ ਕਿ ਇੱਕ ਬੜਾ ਵੱਡਾ ਡਰਾਮਾ ਹੋ ਰਿਹਾ, ਕਈਆਂ ਨੇ ਮੇਰੇ 'ਤੇ ਬੜਾ ਕਿੰਤੂ ਕੀਤਾ ਕਿ ਤੁਹਾਨੂੰ ਤੁਸੀਂ ਜੀ ਹਰ ਚੀਜ਼ ਦੇ ਵਿੱਚ ਨੈਗੇਟਿਵ ਪੱਖ ਭਾਲਦੇ ਹੋ, ਨੈਗੇਟਿਵਿਟੀ ਹੈ। ਜਥੇਦਾਰ ਸਾਹਿਬਾਨ ਦਾ ਅਹੁਦਾ ਤਾਂ ਉੱਚਾ ਹੈ ਹੀ ਹੈ, ਅੱਜ ਉਹਨਾਂ ਨੇ ਆਪਣੀ ਤਾਕਤ ਦਿਖਾ ਦਿੱਤੀ ਹੈ। ਮੈਂ ਉਸ ਵੇਲੇ ਵੀ ਕਿਹਾ ਸੀ ਇਹ ਕਾਹਲੀ ਕਰਨ ਦੀ ਲੋੜ ਨਹੀਂ, ਨਤੀਜਾ ਸਾਹਮਣੇ ਆਏਗਾ ਉਸ ਵੇਲੇ ਪਤਾ ਲੱਗੇਗਾ। ਸ਼ੋਅ ਕਿਹੋ ਜਿਹਾ ਵਿਖਾਇਆ ਗਿਆ ਉਹਦੀ ਮਹੱਤਤਾ ਨਹੀਂ, ਉਹਦੇ ਵਿੱਚ ਉਹਦਾ ਨਤੀਜਾ ਕੀ ਨਿਕਲਿਆ ਜਿਸ ਕਰਕੇ ਸ਼ੋਅ ਸਾਰਾ ਬਣਾਇਆ ਗਿਆ, ਉਹ ਹੈ ਜਿਹੜਾ ਵੇਖਣ ਵਾਲੀ ਗੱਲ ਹੈ। ਬੇਸ਼ੱਕ ਜਿਹੜਾ ਫੈਸਲਾ ਉਦੋਂ ਜਥੇਦਾਰ ਸਾਹਿਬਾਨ ਨੇ ਅਕਾਲ ਤਖਤ ਦੀ ਫਸੀਲ ਤੋਂ ਸੁਣਾਇਆ, ਉਹਦੇ ਵਿੱਚ ਕੁਝ ਗੱਲਾਂ ਬੜੀਆਂ ਮਹੱਤਵਪੂਰਨ ਸਨ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਤੋਂ ਸਨਮਾਨ ਵਾਪਸ ਲੈਣਾ, ਫਿਰ ਜਿਨ੍ਹਾਂ ਜਥੇਦਾਰਾਂ ਨੇ ਸੱਚਾ ਸੌਦਾ ਦੇ ਮਾਮਲੇ ਦੇ ਵਿੱਚ ਅਕਾਲੀ ਲੀਡਰਾਂ ਦੇ ਹੁਕਮ ਦੇ ਉੱਤੇ ਉਹਨੂੰ ਮਾਫ ਕੀਤਾ ਸੀ, ਉਹਨਾਂ ਦੀਆਂ ਸਹੂਲਤਾਂ ਮਾਫ ਕਰਨੀਆਂ, ਖਾਸ ਤੌਰ 'ਤੇ ਉਹਨਾਂ ਨੂੰ ਸੰਗਤ ਦੇ ਸਾਹਮਣੇ ਲਿਆਉਣਾ, ਔਰ ਉਸ ਤੋਂ ਬਾਅਦ ਇਹ ਕਹਿਣਾ ਕਿ ਇਹ ਲੀਡਰਸ਼ਿਪ ਜਿਹੜੀ ਹੈ ਅਕਾਲੀ ਲੀਡਰਸ਼ਿਪ, ਇਹ ਲੋਕਾਂ ਦਾ ਸਿੱਖਾਂ ਦਾ ਵਿਸ਼ਵਾਸ ਗੁਆ ਚੁੱਕੀ ਹੈ, ਜਿਸ ਤੋਂ ਇੱਕ ਆਸ ਸਿੱਖ ਕੌਮ ਪੈਦਾ ਹੋਈ ਕਿ ਸ਼ਾਇਦ ਨਵੀਂ ਲੀਡਰਸ਼ਿਪ ਉਭਾਰਨਾ ਚਾਹੁੰਦੇ ਨੇ। ਫਿਰ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਕਿ ਇਹ ਕਮੇਟੀ ਜਿਹੜੀ ਹੈ ਨਵੀਂ ਮੈਂਬਰਸ਼ਿਪ ਕਰੇਗੀ, ਨਵੀਂ ਮੈਂਬਰਸ਼ਿਪ ਤੋਂ ਬਾਅਦ ਜਿਹੜਾ ਉਹਦੀ ਚੋਣ ਹੋਏਗੀ, ਛੇ ਮਹੀਨੇ ਦੇ ਵਿੱਚ ਆਪਣਾ ਕੰਮ ਇਹ ਪੂਰਾ ਕਰੇਗੀ। ਔਰ ਸਭ ਤੋਂ ਵੱਡਾ ਕਿ ਅਕਾਲੀ ਲੀਡਰ ਜਿਹੜੇ ਨੇ ਉਹ ਅਸਤੀਫੇ ਦੇਣ ਤੇ ਉਹਨਾਂ ਦੇ ਅਸਤੀਫੇ ਜਿਹੜੇ ਨੇ ਪ੍ਰਵਾਨ ਕੀਤੇ ਜਾਣ। ਸਾਰਿਆਂ ਨੂੰ ਤਨਖਾਹ ਲਾਈ ਗਈ, ਜਿਨ੍ਹਾਂ ਤਨਖਾਹ ਲਾਈ ਗਈ ਉਹਨਾਂ ਸਾਰਿਆਂ ਨੂੰ ਅਸਤੀਫੇ ਦੇਣੇ ਚਾਹੀਦੇ ਸੀ ਤੇ ਉਹ ਪ੍ਰਵਾਨ ਹੋਣੇ ਚਾਹੀਦੇ ਸੀ। ਤਿੰਨ ਦਿਨ ਦਾ ਸਮਾਂ ਦਿੱਤਾ ਗਿਆ। ਤਿੰਨ ਦਿਨ ਦੇ ਬਾਅਦ ਕੋਈ ਜਥੇਦਾਰ ਸਾਹਿਬਾਨ ਦਾ ਤਾਂ ਐਸਾ ਬਿਆਨ ਨਹੀਂ ਆਇਆ ਬਾਹਰ, ਲੇਕਿਨ ਅਕਾਲੀ ਲੀਡਰਾਂ ਨੇ ਕਿਹਾ ਜੀ ਕਿ ਅਸੀਂ ਮਿਲ ਕੇ ਉਹਨਾਂ ਨੂੰ ਮਨਾ ਲਿਆ, ਸਾਨੂੰ ਪੰਦਰਾਂ ਦਿਨ ਦਾ ਸਮਾਂ ਹੋਰ ਮਿਲ ਗਿਆ। ਉਹ ਪੰਦਰਾਂ ਦਿਨ ਦਾ ਸਮਾਂ ਵੀ ਬੀਤ ਗਿਆ, ਗੱਲ ਲਟਕ ਰਹੀ ਸੀ। ਵਿੱਚੋਂ ਇੱਕ ਦਿਨ ਬਿਆਨ ਆਇਆ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਜੀ ਦਾ। ਉਹ ਵੀ ਬਿਆਨ ਉਹਨਾਂ ਆਪਣੇ ਤੌਰ 'ਤੇ ਬਿਆਨ ਨਹੀਂ ਦਿੱਤਾ ਸੀ, ਕਿਸੇ ਪ੍ਰੋਗਰਾਮ 'ਤੇ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ ਕਿ ਜੀ ਅਕਾਲੀ ਲੀਡਰ ਜਿਹੜੇ ਨੇ ਇਹਨਾਂ ਅਜੇ ਤੱਕ ਅਸਤੀਫੇ ਨਹੀਂ ਦਿੱਤੇ, ਤੇ ਉਹਨਾਂ ਨੇ ਕਿਹਾ ਵੀ ਨਹੀਂ, ਇਹਨਾਂ ਨੂੰ ਅਸਤੀਫੇ ਦੇਣੇ ਚਾਹੀਦੇ ਨੇ, ਇਹਨਾਂ ਨੂੰ ਅਕਾਲ ਤਖਤ ਦਾ ਆਦੇਸ਼ ਜਿਹੜਾ ਉਹ ਇਨ ਬਿਨ ਮੰਨਣਾ ਚਾਹੀਦਾ।
ਉਸ ਨੂੰ ਬੜਾ ਉਛਾਲਿਆ ਗਿਆ ਕਿ ਅਕਾਲ ਤਖਤ ਸਾਹਿਬ ਬੜਾ ਸਖਤ ਫੈਸਲਾ ਲੈ ਰਹੇ ਨੇ। ਉਹਨਾਂ ਕਿਹਾ ਵੀ ਸਾਡਾ ਆਦੇਸ਼ ਜਿਹੜਾ ਉਂਝ ਦਾ ਉਂਝ ਸਟੈਂਡ ਕਰਦਾ ਹੈ, ਇਹਨਾਂ ਨੂੰ ਮੰਨਣਾ ਚਾਹੀਦਾ ਹੈ। ਹਾਲਾਂਕਿ ਉਹਨਾਂ ਆਪਣੇ ਤੌਰ ਤੇ ਨਾ ਕੋਈ ਕਾਰਵਾਈ ਕੀਤੀ, ਨਾ ਕੋਈ ਐਸਾ ਬਿਆਨ ਦਿੱਤਾ। ਪ੍ਰੈਸ ਦੇ ਪੁੱਛਣ ਦੇ ਉੱਤੇ ਉਹਨਾਂ ਨੇ ਇੰਨੀ ਗੱਲ ਜਿਹੜੀ ਹੈ ਉਹ ਕਹੀ। ਖੈਰ, ਹੁਣ ਸਭ ਕੁਝ ਉਘੜ ਕੇ ਸਾਹਮਣੇ ਆ ਗਿਆ। ਸੁਖਬੀਰ ਸਿੰਘ ਬਾਦਲ, ਜਿਹਨੇ ਅਸਤੀਫਾ ਜਥੇਦਾਰਾਂ ਦੇ ਆਦੇਸ਼ ਤੇ ਨਹੀਂ ਸੀ ਦਿੱਤਾ, ਸੋਲਾਂ ਨਵੰਬਰ ਨੂੰ ਅਸਤੀਫਾ ਦੇ ਦਿੱਤਾ ਸੀ, ਉਹਦਾ ਅਸਤੀਫਾ ਪ੍ਰਵਾਨ ਕਰ ਲਿਆ ਗਿਆ ਪਰਸੋਂ, ਦੋ ਦਿਨ ਪਹਿਲੇ, ਦਸ ਤਰੀਕ ਨੂੰ, ਦਸ ਦਸੰਬਰ ਨੂੰ। ਔਰ ਇਹਨੂੰ ਇਹ ਜ਼ਾਹਰ ਕੀਤਾ ਗਿਆ ਕਿ ਇਹ ਜਥੇਦਾਰਾਂ ਦਾ ਹੁਕਮ ਦੀ ਜਿਹੜੀ ਹੈ ਪਾਲਣਾ ਹੋ ਗਈ। ਨਾਲ ਉਹਦੇ ਇੱਕ ਹੋਰ ਡਰਾਮਾ ਹੋਇਆ ਕਿ ਨਵੀਂ ਮੈਂਬਰਸ਼ਿਪ ਭਰਤੀ ਕਰਨ ਵਾਸਤੇ ਜ਼ਿੰਮੇਵਾਰੀਆਂ ਵੰਡ ਦਿੱਤੀਆਂ ਗਈਆਂ। ਜਿਹੜੇ ਸੱਤ ਮੈਂਬਰੀ ਕਮੇਟੀ ਜਥੇਦਾਰਾਂ ਨੇ ਬਣਾਈ ਸੀ, ਜਿਹਦੇ ਸਿਰ ਜ਼ਿੰਮੇਵਾਰੀ ਸੀ ਕਿ ਉਹਨੇ ਸਾਰਾ ਇਹ ਨਵੀਂ ਭਰਤੀ ਕਰਾਉਣੀ ਹੈ ਤੇ ਨਵੀਂ ਇਲੈਕਸ਼ਨ ਕਰਾਉਣੀ ਹੈ, ਉਹਨੂੰ ਕਿਤੇ ਪੁੱਛਿਆ ਨਹੀਂ ਗਿਆ। ਉਹਦੇ ਕੁਝ ਮੈਂਬਰਾਂ ਨੂੰ ਵਿੱਚ ਲੈ ਲਿਆ ਗਿਆ ਤੇ ਦੂਰ ਦੁਰਾਡੇ ਭੇਜ ਦਿੱਤਾ ਗਿਆ ਨਵੀਂ ਮੈਂਬਰਸ਼ਿਪ ਬਣਾਉਣ ਵਾਸਤੇ। ਤੇ ਨਾਲ ਹੀ ਇਹ ਐਲਾਨ ਹੋ ਗਿਆ ਕਿ ਪਹਿਲੀ ਮਾਰਚ ਨੂੰ ਹੁਣ ਨਵੇਂ ਪ੍ਰਧਾਨ ਦੀ ਚੋਣ ਹੋਏਗੀ। ਸਾਰੀ ਸੱਚਾਈ ਤੁਹਾਡੇ ਸਾਹਮਣੇ ਆ ਗਈ, ਸਭ ਕੁਝ ਤੁਹਾਡੇ ਸਾਹਮਣੇ ਆ ਗਿਆ। ਪਹਿਲੀ ਗੱਲ ਤਾਂ ਇਹ ਕਿ ਜਥੇਦਾਰਾਂ ਦਾ ਜਿਹੜਾ ਫੈਸਲਾ ਹੈ, ਉਹਨਾਂ ਦੀ ਇੱਕ ਮਜਬੂਰੀ ਸੀ। ਉਹ ਮਜਬੂਰੀ ਇਹ ਸੀ ਕਿ ਪਹਿਲਾਂ ਕੌਮ ਜਾਗਰਤ ਹੋ ਗਈ ਜਦੋਂ ਸੱਚਾ ਸੌਦਾ ਸਾਧ ਨੂੰ ਮਾਫ ਕੀਤਾ ਗਿਆ। ਕੌਮ ਦੇ ਜਾਗਰਤ ਹੋਣ ਕਰਕੇ ਐਡਾ ਵੱਡਾ ਇਨਕਲਾਬ ਉੱਠਿਆ। ਉਹ ਇਹ ਸਮਝ ਚੁੱਕੇ ਸਨ ਕਿ ਅੱਜ ਕੌਮ ਦੀ ਨਬਜ਼ ਕੀ ਹੈ, ਜੇ ਅਸੀਂ ਕੋਈ ਢਿੱਲਾ ਮੱਠਾ ਫੈਸਲਾ ਦਿੱਤਾ ਤੇ ਸਾਡੀ ਹੋਂਦ ਹੀ ਖਤਰੇ ਵਿੱਚ ਪੈ ਜਾਏਗੀ, ਕੌਮ ਜਾਗਦੀ ਪਈ ਹੈ। ਉਹਦੇ ਕਰਕੇ ਉਹਨਾਂ ਨੂੰ ਮਜਬੂਰੀ 'ਤੇ ਫੈਸਲਾ ਦੇਣਾ ਪਿਆ। ਅੱਗੋਂ ਹੋ ਗਿਆ ਕਿ ਗੱਲ ਨੂੰ ਲਟਕਾ ਕੇ ਹੌਲੀ ਹੌਲੀ ਖਤਮ ਕਰੋ ਜੀ। ਜਿਹੜਾ ਥੋੜ੍ਹਾ ਜਿਹਾ ਸਟੈਂਡ ਲੈਣ ਦੀ ਕੋਸ਼ਿਸ਼ ਕਰ ਰਹੇ ਸੀ ਗਿਆਨੀ ਹਰਪ੍ਰੀਤ ਸਿੰਘ ਦਮਦਮਾ ਸਾਹਿਬ ਵਾਲੇ, ਉਹਨਾਂ ਨੂੰ ਪਹਿਲਾਂ ਹੀ ਬੜੇ ਤਰੀਕੇ ਨਾਲ ਪਾਸੇ ਕਰਤਾ ਗਿਆ। ਇਹ ਅਕਾਲੀ ਦਲ ਦਾ ਇੱਕ ਪੁਰਾਣਾ ਤਰੀਕਾ ਰਿਹਾ ਕਿ ਜਿਸ ਨੂੰ ਪਾਸੇ ਕਰਨਾ ਹੈ, ਉਹਦੇ ਕਰੈਕਟਰ ਅਸੈਸੀਨੇਸ਼ਨ ਸ਼ੁਰੂ ਕਰ ਦਿਓ। ਔਰ ਫਿਰ ਉਹਨੂੰ ਇਹ ਵੀ ਕਿਹਾ ਗਿਆ ਵੀ ਤੂੰ ਚੁੱਪ ਕਰ ਜਾ। ਕਿੰਨਾ ਕੁ ਹੁਕਮ ਮੰਨਦੇ ਨੇ ਅਕਾਲ ਤਖਤ ਦਾ ਜਾਂ ਜਥੇਦਾਰਾਂ ਦਾ, ਉਹ ਇਸ ਗੱਲ ਤੋਂ ਵੀ ਜ਼ਾਹਰ ਹੈ ਕਿ ਹਰਪ੍ਰੀਤ ਸਿੰਘ ਦੇ ਬਾਰੇ ਅਕਾਲੀ ਜਥੇਦਾਰ ਰਘਬੀਰ ਸਿੰਘ ਨੇ ਇਹ ਬਿਆਨ ਦਿੱਤਾ ਕਿ ਅਕਾਲੀ ਦਲ ਨੂੰ ਉਹਦੀ ਇਨਕੁਆਇਰੀ ਕਰਾਉਣ ਦਾ ਕੋਈ ਹੱਕ ਨਹੀਂ, ਜਥੇਦਾਰ ਆਪ ਕਰਾਉਣਗੇ। ਅਕਾਲੀ ਦਲ ਨੇ ਨਾ ਸਿਰਫ ਕਮੇਟੀ ਬਣਾਈ, ਫਿਰ ਉਹਦੀ ਮਿਆਦ ਇੱਕ ਮਹੀਨਾ ਵਧਾ ਦਿੱਤੀ। ਮਕਸਦ ਇਹ ਸੀ ਕਿ ਵੱਧ ਤੋਂ ਵੱਧ ਸਮਾਂ ਜਿੰਨਾ ਹੋ ਸਕੇ ਉਹਨੂੰ ਪਾਸੇ ਰੱਖਿਆ ਜਾਏ, ਉਹਦੇ ਬਾਰੇ ਫੈਸਲਾ ਭਾਵੇਂ ਬਾਅਦ 'ਚ ਹੋਵੇਗਾ, ਕੁਝ ਵੀ ਹੋਵੇ, ਲੇਕਿਨ ਇਸ ਫੈਸਲੇ ਦੇ ਵਿੱਚੋਂ ਕੋਈ ਆਪਣੀ ਟੰਗ ਨਾ ਅੜਾ ਸਕੇ, ਉਹ ਕੋਈ ਰੁਕਾਵਟ ਨਾ ਪਾ ਸਕੇ। ਅੱਜ ਉਹ ਸੱਤ ਮੈਂਬਰੀ ਕਮੇਟੀ ਕਿਧਰੇ ਨਜ਼ਰ ਨਹੀਂ ਆਉਂਦੀ। ਜੇ ਮੈਂ ਕਹਾਂ ਕਿ ਉਹਦੀ ਹੋਂਦ ਤਕਰੀਬਨ ਖਤਮ ਹੋ ਚੁੱਕੀ ਹੈ, ਜ਼ੀਰੋ ਕਰ ਦਿੱਤੀ ਗਈ ਹੈ। ਪਹਿਲਾਂ ਹੀ ਜਦੋਂ ਕਮੇਟੀ ਬਣਾਈ ਗਈ, ਉਹਦਾ ਕਨਵੀਨਰ ਜਿਹੜਾ ਬਣਾਇਆ ਗਿਆ ਹਰਜਿੰਦਰ ਸਿੰਘ ਧਾਮੀ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਬਣਾਇਆ ਗਿਆ। ਉਹਨਾਂ ਨੇ ਉਹਦਾ ਕੰਮ ਅੱਗੇ ਚਲਾਉਣਾ ਸੀ, ਸਾਰਿਆਂ ਨੂੰ ਇਕੱਠਾ ਕਰਕੇ ਮੀਟਿੰਗ ਵਗੈਰਾ ਬੁਲਾਉਣੀ ਸੀ। ਉਹ ਤਾਂ ਸੁਖਬੀਰ ਸਿੰਘ ਬਾਦਲ ਦੇ ਖਾਸ ਲਾਇਲਿਸਟ ਨੇ। ਉਹਦੇ ਵਫਾਦਾਰ ਕੋਲੋਂ ਇਹ ਆਸ ਕਿਵੇਂ ਕੀਤੀ ਜਾ ਸਕਦੀ ਸੀ ਕਿ ਉਹ ਕੋਈ ਐਸਾ ਕੰਮ ਕਰਨਗੇ ਜਿਹਦੇ ਨਾਲ ਉਹਦੇ ਮਾਲਕ ਨੂੰ, ਜਿਹਨੇ ਚਾਰ ਵਾਰੀ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਇਆ, ਜਿਹਦੇ ਤਰਸ ਉੱਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣੇ ਨੇ ਚਾਰ ਵਾਰੀ, ਉਹਨਾਂ ਦੇ ਖਿਲਾਫ ਕੋਈ ਐਸੀ ਕਾਰਵਾਈ ਹੋ ਜਾਏ। ਗੱਲ ਬੜੀ ਸਪਸ਼ਟ ਸੀ ਕਿ ਜਿੱਥੇ ਫਸ ਚੁੱਕੇ ਨੇ ਉਹਦੇ ਵਿੱਚੋਂ ਕੋਈ ਰਾਹ ਲੱਭਿਆ ਜਾਏ ਬਾਹਰ ਨਿਕਲਣ ਦਾ। ਪਹਿਲਾਂ ਸੁਖਬੀਰ ਬਾਦਲ ਨੇ ਬਿਆਨ ਦੇ ਦਿੱਤਾ ਕਿ ਅਕਾਲੀ ਦਲ ਆਪਣੀ ਹੋਂਦ 'ਚ ਹੈ, ਅਸੀਂ ਤਾਂ ਉੱਥੇ ਜਥੇਦਾਰਾਂ ਨੂੰ ਖੁਸ਼ ਕਰਨ ਲਈ ਸਾਰੇ ਆਪਣੀ ਝੋਲੀ 'ਚ ਪਵਾ ਲਏ ਸਨ, ਅਸੀਂ ਕੋਈ ਗੁਨਾਹ ਨਹੀਂ ਕੀਤਾ। ਸੋਚ ਤਾਂ ਉਹਨਾਂ ਦੀ ਉਹੀ ਹੈ। ਅੱਜ ਹੁਣ ਕੁਝ ਸਵਾਲ ਹੈ ਨੇ ਜਿਹੜੇ ਸਿੱਖ ਕੌਮ ਦੇ ਸਾਹਮਣੇ ਨੇ, ਸਿੱਖ ਕੌਮ ਨੂੰ ਸੋਚਣ ਦੀ, ਵਿਚਾਰਨ ਦੀ ਲੋੜ ਹੈ ਕਿ ਇੱਕ ਮਹੀਨੇ ਦੇ ਟਾਈਮ ਦੇ ਵਿੱਚ ਜਾਂ ਸਵਾ ਮਹੀਨੇ ਦੇ ਟਾਈਮ ਦੇ ਵਿੱਚ ਪੱਚੀ ਲੱਖ ਮੈਂਬਰਸ਼ਿਪ ਹੋ ਸਕਦੀ ਹੈ? ਜੇ ਨਹੀਂ ਹੋ ਸਕਦੀ ਤਾਂ ਕੀ ਕੀਤਾ ਜਾਵੇਗਾ? ਗੱਲ ਤੇ ਸਵਾ ਰੁਪਈਏ ਦੀ ਮੈਂਬਰਸ਼ਿਪ ਦੀ ਹੈ ਨਾ। ਤੇ ਆਪਣੇ ਕੋਲੋਂ ਪੈਸੇ ਭਰ ਕੇ ਹਰ ਦਸ ਮੈਂਬਰਾਂ ਪਿੱਛੇ ਇੱਕ ਡੈਲੀਗੇਟ ਬਣਦਾ ਬਣਨਾ ਹੁੰਦਾ ਹੈ। ਸੌ ਦੇ ਵਿੱਚੋਂ ਦਸ ਬੰਦੇ ਚੁਣਨ ਦੀ ਲੋੜ ਹੈ, ਬਾਕੀ ਆਪਣੇ ਕੋਲੋਂ ਪੈਸੇ ਭਰ ਦਿਓ, ਰਸੀਦਾਂ ਫਾਲਤੂ ਕੱਟ ਦਿਓ ਤੇ ਉਹ ਡੈਲੀਗੇਟ ਤੁਹਾਡੇ ਆਪਣੇ ਹੋ ਗਏ। ਸਭ ਤੋਂ ਪਹਿਲੀ ਗੱਲ, ਕੀ ਜਥੇਦਾਰਾਂ ਨੇ ਪੁਰਾਣੀ ਲੀਡਰਸ਼ਿਪ ਤੇ ਕੋਈ ਐਸਾ ਪਾਬੰਦੀ ਲਗਾਈ ਕਿ ਤੁਸੀਂ ਮੁੜ ਕੇ ਵਾਪਸ ਨਹੀਂ ਆ ਸਕਦੇ, ਨਵੀਂ ਲੀਡਰਸ਼ਿਪ ਉਭਰੇਗੀ? ਸੁਖਬੀਰ ਸਿੰਘ ਬਾਦਲ ਦੇ ਉੱਤੇ, ਜਿਹਨੇ ਸਾਰੇ ਗੁਨਾਹ ਕਬੂਲੇ, ਉਹਦੇ ਉੱਤੇ ਕੋਈ ਐਸੀ ਪਾਬੰਦੀ ਲਾਈ ਕਿ ਤੁਸੀਂ ਵਾਪਸ ਮੁੜ ਕੇ ਪ੍ਰਧਾਨ ਨਹੀਂ ਬਣ ਸਕਦੇ, ਚਲੋ ਸਦਾ ਲਈ ਨਾ ਸਹੀ, ਚਾਰ ਸਾਲ ਲਈ, ਪੰਜ ਸਾਲ ਲਈ ਤੁਸੀਂ ਪ੍ਰਧਾਨ ਨਹੀਂ ਬਣ ਸਕਦੇ? ਨਹੀਂ। ਉਸ ਤੋਂ ਵੀ ਵੱਡੀ ਗੱਲ ਹੈ, ਜੋ ਵੀ ਇਹੀ ਗੱਲ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਜੋ ਵੀ ਕੋਈ ਬਣਨਾ ਹੈ ਪ੍ਰਧਾਨ, ਇਸੇ ਜੁੰਡਲੀ ਚੋਂ ਹੀ ਬਣਨਾ ਹੈ। ਚਾਹੇ ਦਾਗੀ ਤੇ ਚਾਹੇ ਬਾਗੀ, ਬਿਲਕੁਲ ਇੱਕੋ ਜਿਹੇ ਨੇ, ਕੋਈ ਫਰਕ ਨਹੀਂ। ਇਹ ਰਲ ਕੇ ਕੌਮ ਦੇ ਹਿੱਤ ਵੇਚਦੇ ਰਹੇ ਨੇ, ਰਲ ਕੇ ਕੌਮ ਨੂੰ ਲੁੱਟਦੇ ਰਹੇ ਨੇ, ਰਲ ਕੇ ਪੰਜਾਬ ਨੂੰ ਲੁੱਟਦੇ ਰਹੇ ਨੇ। ਅੱਜ ਸੱਤਾ ਇਹਨਾਂ ਕੋਲੋਂ ਗੁਆਚ ਗਈ, ਉਹ ਤਕਲੀਫ ਹੈ। ਉਹ ਸੋਚਦੇ ਨੇ ਵੀ ਇਹ ਜਿਹੜਾ ਬਾਗੀ ਧੜਾ ਜਿਹਨੂੰ ਅਸੀਂ ਕਹਿ ਰਹੇ ਹਾਂ, ਜਾਂ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਸੁਧਾਰ ਕਰਨ ਦੇ ਵਾਸਤੇ ਅੱਗੇ ਆਏ ਹਾਂ, ਉਹ ਸੋਚਦੇ ਨੇ ਕਿ ਸ਼ਾਇਦ ਸੁਖਬੀਰ ਬਾਦਲ ਪਾਸੇ ਹੋ ਜਾਵੇ ਤੇ ਮੁੜ ਕੇ ਜਿਹੜਾ ਅਕਾਲੀ ਦਲ ਦੀ ਰਿਵਾਈਵਲ ਹੋ ਜਾਵੇ, ਜਿਹੜਾ ਕਿ ਸੱਚਾਈ ਨਹੀਂ ਹੈ। ਇਹ ਸਾਰੇ ਲੀਡਰ ਇੱਕੋ ਜਿਹੇ ਨੇ, ਇੱਕੋ ਜਿਹੇ ਕਿਰਦਾਰ ਦੇ ਨੇ। ਉਹਦੀ ਸਰਪ੍ਰਸਤੀ ਦੇ ਵਿੱਚ ਹਰ ਕੋਈ ਆਪਣੇ ਆਪਣੀ ਜਗ੍ਹਾ ਤੇ ਜਿੰਨਾ ਲੁੱਟ ਸਕਦਾ ਸੀ ਲੁੱਟਦਾ ਰਿਹਾ। ਅੱਜ ਰਾਜ ਗੱਦੀਆਂ ਦਾ ਸੁੱਖ ਇਹਨਾਂ ਕੋਲੋਂ ਖੁੱਸ ਗਿਆ, ਗੁਆਚ ਗਿਆ, ਇਹ ਤਕਲੀਫ ਹੈ ਇਹਨਾਂ ਨੂੰ। ਜੇ ਮੈਂ ਕਹਾਂ ਕਿ ਸਿਵਾਏ ਅੱਖਾਂ ਪੂੰਝਣ ਦੇ ਕੋਈ ਵੀ ਫੈਸਲਾ ਜਥੇਦਾਰਾਂ ਦਾ ਜਿਹੜਾ ਲਾਗੂ ਨਹੀਂ ਕੀਤਾ ਗਿਆ, ਤੇ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਏਗੀ। ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਅਸਤੀਫਾ ਦਿੱਤਾ ਹੋਇਆ ਸੀ, ਉਹਨਾਂ ਨੇ ਪ੍ਰਵਾਨ ਕਰ ਲਿਆ। ਹੋਰ ਕਿਸੇ ਲੀਡਰ ਨੇ ਅਸਤੀਫਾ ਦਿੱਤਾ ਨਹੀਂ। ਸੱਤ ਮੈਂਬਰੀ ਕਮੇਟੀ ਬਣਾਈ ਸੀ, ਉਹਨੂੰ ਪਾਸੇ ਕਰ ਦਿੱਤਾ ਗਿਆ। ਕੋਈ ਪਾਬੰਦੀ ਨਹੀਂ ਹੈ। ਪਹਿਲੀ ਗੱਲ ਤਾਂ ਇਹ ਕਿ ਸੁਖਬੀਰ ਬਾਦਲ ਤੇ ਕੋਈ ਪਾਬੰਦੀ ਨਹੀਂ ਕਿ ਦੁਬਾਰਾ ਪ੍ਰਧਾਨ ਨਹੀਂ ਬਣ ਸਕਦਾ। ਚਲੋ ਜੇ ਕੁਝ ਸਮੇਂ ਲਈ ਉਹ ਪਾਸੇ ਵੀ ਹੋ ਜਾਵੇ, ਕਿਸੇ ਹੋਰ ਨੂੰ ਬਣਾ ਦੇਵੇ, ਮੈਨੂੰ ਕੋਈ ਸੱਜਣ ਨਾਂ ਲੈ ਕੇ ਦੱਸ ਦੇਵੇ ਕਿ ਇਹਨਾਂ ਤੋਂ ਸਿਵਾ ਕਿਹੜਾ ਬਣ ਸਕਦਾ ਹੈ, ਤੇ ਜੇ ਇਹ ਬਣਨਗੇ ਤੇ ਇਹ ਉਹਦੇ ਨਾਲੋਂ, ਸੁਖਬੀਰ ਬਾਦਲ ਨਾਲੋਂ ਕਿਵੇਂ ਅਲੱਗ ਨੇ? ਸਾਰੇ ਉਸੇ ਥਾਲੀ ਦੇ ਚੱਟੇ ਬੱਟੇ ਨੇ, ਸਾਰੇ ਰਲ ਕੇ ਕੌਮ ਦੀ ਬਰਬਾਦੀ ਦਾ ਕਾਰਨ ਬਣੇ ਨੇ। ਗੱਲਾਂ ਬੜੀਆਂ ਕੌਮ ਦੇ ਵਿਚਾਰਨ ਵਾਲੀਆਂ ਨੇ, ਸੋਚਣ ਵਾਲੀਆਂ ਨੇ। ਹੁਣ ਜਦੋਂ ਦਾ ਅਕਾਲੀ ਦਲ ਨੂੰ ਇਹ ਪਤਾ ਲੱਗਾ ਕਿ ਇੱਕ ਨਵੀਂ ਜਥੇਬੰਦੀ ਉੱਭਰ ਰਹੀ ਹੈ, ਚਿੰਤਾ ਹੋਰ ਵੱਧ ਗਈ, ਹੋਸ਼ ਉੱਡੇ ਪਏ ਨੇ। ਅਜੇ ਤੱਕ ਕੀ ਹੁੰਦਾ ਸੀ, ਕਿਉਂਕਿ ਕੋਈ ਨਵੀਂ ਲੀਡਰਸ਼ਿਪ ਨਹੀਂ ਸੀ ਉੱਭਰਦੀ, ਅਕਾਲੀ ਦਲ ਕਈ ਵਾਰੀ ਰਿਜੈਕਟ ਹੋਇਆ ਕੌਮ ਦੇ ਵਿੱਚੋਂ, ਨਵੀਂ ਲੀਡਰਸ਼ਿਪ ਉੱਭਰਦੀ ਨਹੀਂ ਸੀ, ਇਹ ਉੱਭਰਨ ਹੀ ਨਹੀਂ ਸਨ ਦਿੰਦੇ ਤੇ ਇਹ ਦੁਬਾਰਾ ਕਾਬਜ਼ ਹੋ ਜਾਂਦੇ ਸਨ। ਹੁਣ ਇਹਨਾਂ ਨੂੰ ਇਹ ਚਿੰਤਾ ਲੱਗ ਗਈ ਕਿ ਇੱਕ ਹੋਰ ਨਵੀਂ ਪਾਰਟੀ ਉੱਭਰ ਰਹੀ ਹੈ। ਉਸ ਨਵੀਂ ਪਾਰਟੀ ਬਾਰੇ ਵੀ ਗੱਲ ਕਰਾਂਗੇ, ਮੈਂ ਅੱਜ ਦੇ ਇਸ ਚੈਪਟਰ ਦੇ ਵਿੱਚ ਨਹੀਂ ਗੱਲ ਕਰਨਾ ਚਾਹੁੰਦਾ। ਇਹਨੂੰ ਮੈਂ ਜਥੇਦਾਰਾਂ ਦਾ ਇਹ ਫੈਸਲਾ ਕਿੰਨਾ ਕੁ ਲਾਗੂ ਹੋਇਆ, ਕਿ ਸੱਚਮੁੱਚ ਸਾਰੇ ਫੈਸਲੇ ਲਾਗੂ ਹੋ ਗਏ ਨੇ, ਇਹਦੇ ਤੱਕ ਸੀਮਤ ਰੱਖਣਾ ਚਾਹੁੰਦਾ। ਉਹ ਇੱਕ ਅਲੱਗ ਵਿਸ਼ਾ ਹੈ ਜਿਹੜਾ ਬੜੀ ਗਹਿਰਾਈ ਦੇ ਨਾਲ ਵਿਚਾਰਨ ਵਾਲਾ ਹੈ। ਉਹ ਲੈ ਕੇ ਕੁਝ ਦਿਨਾਂ ਬਾਅਦ ਫਿਰ ਆਪ ਜੀ ਦੇ ਸਾਹਮਣੇ ਹਾਜ਼ਰ ਹੋ ਜਾਵਾਂਗਾ।
ਸਿਰਫ ਇੰਨੀ ਬੇਨਤੀ ਕਰਨਾ ਚਾਹਨਾ, ਖਾਲਸਾ ਜੀ, ਸਮੂਹਿਕ ਤੌਰ ਤੇ ਤੁਸੀਂ ਰਲ ਕੇ ਇਕੱਠੇ ਕੌਮ ਨੂੰ ਬਚਾ ਸਕਦੇ ਹੋ। ਕਿਸੇ ਜਥੇਦਾਰਾਂ ਤੇ ਆਸ ਰੱਖ ਕੇ ਬੈਠੇ ਹੋਵੋ, ਇਹ ਤਾਂ ਉਹਨਾਂ ਦੇ ਤਨਖਾਹਦਾਰ ਮੁਲਾਜ਼ਮ ਨੇ, ਜਿਹੜੀ ਕਿ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ। ਨਹੀਂ ਜੀ, ਹੁਣ ਤਾਂ ਜਥੇਦਾਰ ਦਾ ਅਹੁਦਾ ਇੰਡੀਪੈਂਡੈਂਟ ਬਣਾ ਦਿੱਤਾ ਗਿਆ, ਉਹ ਤਨਖਾਹ ਨਹੀਂ ਲੈਂਦੇ, ਸਨਮਾਨ ਲੈਂਦੇ ਨੇ। ਉਹਨਾਂ ਨੂੰ ਲਗਾਉਣ ਵਾਲੇ ਵੀ ਹੈ, ਇਹਨਾਂ ਨੂੰ ਹਟਾਉਣ ਵਾਲੇ ਵੀ ਹੈ, ਔਰ ਕੋਈ ਵਿਧੀ ਵਿਧਾਨ ਨਹੀਂ ਕਿਵੇਂ ਹਟਾਉਣਾ, ਜਦੋਂ ਚਾਹਣ ਹਟਾ ਸਕਦੇ ਨੇ। ਫਿਰ ਕਿਵੇਂ ਆਸ ਕਰਦੇ ਹਾਂ ਕਿ ਇਹਨਾਂ ਤੋਂ ਬਾਹਰ ਚਲੇ ਜਾਣਗੇ? ਅੱਜ ਤੱਕ ਇਹ ਉਹਨਾਂ ਦੀ ਦੁਰਵਰਤੋਂ ਕਰਦੇ ਰਹੇ ਨੇ ਆਪਣੇ ਹਿੱਤਾਂ ਵਿੱਚ ਕੌਮ ਦੇ ਖਿਲਾਫ। ਉਹੀ ਕੋਸ਼ਿਸ਼ ਫਿਰ ਹੋ ਰਹੀ ਹੈ। ਇੱਕ ਜਿਹੜਾ ਕੁਝ ਬੋਲਦਾ ਸੀ ਉਹਨੂੰ ਪਾਸੇ ਕਰਕੇ ਬਿਠਾ ਦਿੱਤਾ, ਬਾਕੀ ਆਪਣੀ ਆਵਾਜ਼ ਦਬਾ ਕੇ ਬਹਿ ਗਏ ਨੇ। ਹੌਲੀ ਜਿਹੀ ਆਵਾਜ਼ ਦੇ ਵਿੱਚ ਓਨਾ ਕੁ ਬੋਲਦੇ ਨੇ ਜਿਹਦੇ ਨਾਲ ਕੌਮ ਨੂੰ ਭੁਲੇਖੇ ਭਰਮਾਂ 'ਚ ਪਾਇਆ ਜਾ ਸਕੇ, ਇਸ ਤੋਂ ਵੱਧ ਹੋਰ ਕੁਝ ਨਹੀਂ। ਜੇ ਜਾਗਦੇ ਰਹੋਗੇ, ਕੌਮ ਜਾਗਦੀ ਰਹੇਗੀ, ਪੰਥ ਜਾਗਦਾ ਰਹੇਗਾ ਤੇ ਇਹਦੇ ਵਿੱਚੋਂ ਕੋਈ ਚੰਗੀ ਵਿਉਂਤਬੰਦੀ ਨਿਕਲ ਆਏਗੀ। ਜੇ ਕੌਮ ਸੋ ਗਈ ਤੇ ਇਹ ਤੇ ਠੱਗ ਜਿਹੜੇ ਨੇ ਉਹ ਆਪਣਾ ਸਰਗਰਮ ਨੇ ਪੂਰੀ ਤਰ੍ਹਾਂ। ਕਿਸੇ ਦੀ ਭਾਵਨਾ ਨੂੰ ਸ਼ਾਇਦ ਠੇਕ ਠੇਸ ਲੱਗੇ, ਮੈਂ ਸਿਰਫ ਅਕਾਲੀ ਦਲ ਦੇ ਸਾਰੇ ਕਰਿੰਦਿਆਂ ਨੂੰ, ਜਿਹੜੇ ਲੀਡਰ ਨੇ, ਜਿਨ੍ਹਾਂ ਨੇ ਰਲ ਕੇ ਕੌਮ ਨੂੰ ਲੁੱਟਿਆ, ਬਰਬਾਦ ਕੀਤਾ, ਸਿਧਾਂਤਕ ਤੌਰ ਤੇ ਵੀ ਲੁੱਟਿਆ, ਸੂਬੇ ਨੂੰ ਵੀ ਲੁੱਟਿਆ, ਸਿਰਫ ਉਹਨਾਂ ਦੀ ਗੱਲ ਨਹੀਂ ਕਰ ਰਿਹਾ, ਸਿੱਕੇ ਦਾ ਦੂਜਾ ਪਾਸਾ ਜਥੇਦਾਰ, ਉਹਨਾਂ ਦੀ ਗੱਲ ਵੀ ਕਰ ਰਿਹਾ। ਅੱਜ ਇੰਨੇ ਕੁ ਵਚਨ ਪ੍ਰਵਾਨ ਕਰਨਾ। ਮੈਂ ਭਾਵੁਕ ਹੋ ਕੇ ਕੁਝ ਗੱਲਾਂ ਕਰ ਰਿਹਾ, ਹਾਲਾਂਕਿ ਮੈਂ ਕੋਸ਼ਿਸ਼ ਕਰਦਾ ਸਿਧਾਂਤ ਤੋਂ ਬਾਹਰ ਨਾ ਜਾਇਆ ਜਾਵੇ, ਫਿਰ ਵੀ ਜਾਣੇ ਅਣਜਾਣੇ ਕੋਈ ਗਲਤੀ ਹੋ ਸਕਦੀ ਹੈ ਕਿ ਮਦਦ ਜਾ ਚੁੱਕਾ। ਜਿਹੜੀ ਨਵੀਂ ਲੀਡਰਸ਼ਿਪ ਦੀ ਗੱਲ ਹੈ, ਨਵੀਂ ਪਾਰਟੀ ਜਿਹੜੀ ਉੱਭਰ ਰਹੀ ਹੈ, ਉਹਦੇ ਬਾਰੇ ਗੱਲ ਜਿਹੜੀ ਹੈ ਆਪਾਂ ਦੁਬਾਰਾ ਕਰਾਂਗੇ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ। ਅਖੀਰ ਤੇ ਮੇਰੀ ਸਿਰਫ ਇੰਨੀ ਬੇਨਤੀ ਹੈ ਕਿ ਕੌਮ ਨੂੰ ਜਾਗਰਤ ਕਰਨ ਦੇ ਵਾਸਤੇ ਇਸ video ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੱਚਾਈ ਕੌਮ ਦੇ ਸਾਹਮਣੇ ਆਉਣੀ ਚਾਹੀਦੀ ਹੈ, ਭੁਲੇਖੇ ਨਹੀਂ ਰਹਿਣੇ ਚਾਹੀਦੇ। ਭੁਲੇਖੇ ਪਾਉਣ ਵਾਲੇ ਬਹੁਤ ਨੇ। ਜਿੰਨਾ ਵੱਧ ਤੋਂ ਵੱਧ ਸ਼ੇਅਰ ਕਰੋਗੇ, ਕੌਮ 'ਚ ਜਾਗਰਤੀ ਆਏਗੀ, ਸੱਚ ਨੂੰ ਪਛਾਣਨ ਦੀ ਕੋਸ਼ਿਸ਼ ਹੋਏਗੀ। ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ Sanehra TV subscribe ਨਹੀਂ ਕੀਤਾ, ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਬੈਲ ਦਾ ਬਟਨ ਵੀ ਦਬਾ ਦੇਣਾ ਤਾਂ ਕਿ ਜਦੋਂ ਕੋਈ ਨਵੀਂ video ਆਵੇ ਆਪ ਤੱਕ ਪਹੁੰਚ ਜਾਏ।
ਫੇਸਬੁੱਕ ਤੇ ਵੀ ਮੇਰਾ ਪੰਨਾ ਹੈ ਸਾਨੇਹੜਾ TV ਦੇ ਨਾਂ ਤੇ, ਉੱਥੇ ਆਪ ਦੇਖ ਵੀ ਸਕਦੇ ਹੋ, ਲਾਈਕ ਵੀ ਕਰ ਸਕਦੇ ਹੋ। ਅਖੀਰ ਤੇ ਮੇਰੀ ਇੱਕੋ ਬੇਨਤੀ ਜਿਹੜੀ ਹਰ ਵਾਰੀ ਮੈਂ ਦੁਹਰਾਉਣਾ, ਆਪਣੇ ਕਮੈਂਟਸ ਜ਼ਰੂਰ ਦਿਆ ਕਰੋ, ਉਹਦੇ ਨਾਲ ਮੈਨੂੰ ਉਤਸ਼ਾਹ ਵੀ ਮਿਲਦਾ ਹੈ, ਆਪਣੇ ਆਪ ਨਾਲ ਸੁਧਾਰ ਕਰਨ ਦੀ ਮੌਕਾ ਵੀ ਮਿਲਦਾ ਹੈ ਔਰ ਸਭ ਤੋਂ ਵੱਡੀ ਗੱਲ ਮੈਨੂੰ ਇਹ ਤਸੱਲੀ ਹੁੰਦੀ ਹੈ ਕਿ ਗੱਲ ਸੁਣੀ ਜਾ ਰਹੀ ਹੈ। ਬਸ ਅੱਜ ਇਤਨਾ ਹੀ। ਬਹੁਤ ਛੇਤੀ ਹੀ ਦੂਸਰਾ ਪੱਖ ਨਵੀਂ ਲੀਡਰਸ਼ਿਪ ਦਾ ਉਹ ਲੈ ਕੇ ਆਪ ਤੱਕ ਹਾਜ਼ਰ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।